ਇੱਕ ਦੀਵਾਨ ਸੀ ਜਹਾਂਗੀਰ ਬਾਦਸ਼ਾਹ ਦਾ। ਉਹਦੇ ਲਈ ਇੱਕ ਉਹਨੇ ਕਿਸੇ ਪੁਰੋਹਿਤ ਨੂੰ ਕਿਹਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ, ਕੋਈ ਵੱਡਾ ਬਾਦਸ਼ਾਹ ਹੁੰਦਾ ਸੀ, ਪੰਡਤ ਨੂੰ ਕਹਿ ਦਿੰਦਾ ਸੀ, ਪੁਰੋਹਿਤ ਨੂੰ ਕਹਿ ਦਿੰਦਾ ਸੀ ਵੀ ਭਾਈ, ਤੂੰ ਮੇਰੀ ਬੇਟੀ ਦਾ ਰਿਸ਼ਤਾ ਤੈਂ ਲੱਭਣਾ।
ਕਹੋ ਨਾਨਕ ਹੋਏ ਤ੍ਰਿਪਤ ਮੈਂ। ਨਾਮ ਰਹਿਓ ਸਾਧੂ ਰਹਿਓ। ਕਹੋ ਨਾਨਕ ਹੋਏ ਇਹੋ ਮਾਰਗ ਸੰਸਾਰ ਕੋ। ਜੋ ਉਪਜਿਓ ਸੋ ਬਿਨੰਦ ਹੈ। ਨਾਨਕ ਲਾਏ ਗੁਣ ਗਾਏ। ਮਨ ਕਿਉ ਬੰਧਨ ਪਤੇ।
ਭਿਆਨਕ ਤੋਂ ਭਿਆਨਕ ਵੀ ਸਮਾਂ ਆ ਜੇ, ਭਿਆਨਕ ਤੋਂ ਭਿਆਨਕ ਵੀ, ਪਰ ਕਦੇ ਵੀ ਗੁਰਬਾਣੀ ਪੜ੍ਹਨੀ ਨਾ ਛੱਡਣੀ। ਇਹ ਗੁਰਬਾਣੀ ਬਦਲੇ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਉਦੋਂ ਦੇ ਬਾਦਸ਼ਾਹ, ਉਦੋਂ ਦੇ ਰਾਜੇ ਇਹ ਗੁਰੂ ਘਰ ਨੂੰ ਤੇ ਦੁਕਾਨ ਸਮਝਦੇ ਸੀ, ਦੁਕਾਨ। ਉਹ ਚਾਹੁੰਦੇ ਸਨ ਕਿ ਕਿਵੇਂ ਨਾ ਕਿਵੇਂ ਇਹ ਦੁਕਾਨ ਬੰਦ ਹੋ ਜਾਏ। ਪਰ ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਸਤਿਗੁਰਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ।
ਨਾਨਕ ਨਿਰਮਲ ਜਾਤ ਦੇਹ।
ਜਲ ਇਸਨਾਨ।
ਸਿਰ ਕੰਪਿਓ ਪਗ ਡਗਮਗੇ।
ਜੋਤ ਦੇਹੀਨ। ਵੀ ਮਹਾਰਾਜ ਜੀਆਂ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ ਕੀਤਾ। ਖੁਸਰੋ ਨੂੰ, ਖੁਸਰੋ ਜਿਹੜਾ ਸੀ ਉਹਨੇ ਬਗਾਵਤ। ਮਾਲਕ ਸਾਰੀ ਦੁਨੀਆ ਦਾ, ਤਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ।
ਚਿਹਰਾ ਤੱਕ ਕੇ ਜਗ ਦਾ ਮਨ ਹੋ ਗਿਆ ਜੀ, ਦਗ ਦਗ ਕਰਦਾ ਚਿਹਰਾ ਤੱਕ ਕੇ, ਦਗ ਦਗ ਕਰਦਾ ਚਿਹਰਾ ਤੱਕ ਕੇ।
ਚਿਹਰਾ ਤੱਕ ਕੇ, ਜਗ ਦਾ ਮਨ ਹੋ ਗਿਆ ਜੀ, ਦਗ ਦਗ ਕਰਦਾ ਚਿਹਰਾ ਤੱਕ ਕੇ, ਦਗ ਦਗ ਕਰਦਾ ਚਿਹਰਾ ਤੱਕ ਕੇ।
ਇਹ ਤੁਹਾਡੇ ਲਵੇ ਭਿੰਡਰਾਂ ਪਿੰਡ ਹੈ ਜੀ, ਬਾਲੀਆਂ ਦੇ ਲਵੇ। ਇੱਥੇ ਨੀਂਹ ਤੋਂ ਲੈ ਕੇ ਦਰਬਾਰ ਸਾਹਿਬ ਦੀ 22 ਦਿਨਾਂ 'ਚ ਲੈਂਟਰ ਪਾ ਦਿੱਤਾ। ਇਹ ਬਖਸ਼ਿਸ਼ਾਂ ਹੁੰਦੀਆਂ ਨੇ।
ਉਹ ਕਦੇ ਨਹੀਂ ਮਰਦੇ ਦੇਖੇ, ਜੋ ਸੱਚੇ
ਉੱਥੇ ਧੋ ਲੈ, ਉੱਥੇ ਲੈ ਜਾਓ।
ਜੋ ਸੱਚੇ
ਉਹਦਾ ਪਿਆ ਦਾਂਗੇ ਬਾਅਦ ਚ, ਪਹਿਲਾਂ ਇੱਥੇ ਸੈੱਟ ਕਰ, ਪਹਿਲਾਂ ਉਹ ਕਰ ਧੋਤੇ ਜਾਣਗੇ। ਹਾਂ, ਧੋਤੇ ਜਾਣਗੇ, ਭੱਜ ਭੱਜ ਲੈ ਕੇ।
ਸਤਨਾਮ ਦਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬੋਲੇ ਸੋ ਨਿਹਾਲ। ਅਤੇ ਸਾਡੇ ਕਲੱਬ ਦੇ, ਜਦੋਂ ਸਾਡਾ ਕਲੱਬ ਹੈ ਯੂਥ ਕਲੱਬ, ਬਾਬਾ ਫਤਿਹ ਸਿੰਘ ਜੀ ਦੇ ਪ੍ਰਬੰਧਕ ਨੇ ਭਾਈ, ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਵੀ ਆ ਜਾਣ। ਹਾਂਜੀ, ਕਰਨੈਲ ਸਿੰਘ ਜੀ ਫੌਜੀ ਸਾਹਿਬ। ਹਾਂਜੀ, ਤੇ ਅਗਲੇ ਜਿਹੜੇ ਸਾਡੇ ਨੇ ਪ੍ਰਬੰਧਕ, ਉਹ ਵੀ ਖੜ੍ਹੇ ਹੋ ਜਾਣ। ਗੁਰਦੁਆਰਾ ਨਾਨਕਸਰ ਸਾਹਿਬ ਦੇ। ਸਤਿ ਸ੍ਰੀ ਅਕਾਲ। ਅਗਲੇ ਜੀ ਨਾਨਕਸਰ ਦੇ ਗ੍ਰੰਥੀ, ਸਾਡੇ ਹੈੱਡ ਗ੍ਰੰਥੀ ਸਾਹਿਬ ਜਸਵੀਰ ਸਿੰਘ ਜੀ, ਉਹ ਵੀ ਆ ਜਾਣ। ਚਲੇ ਗਏ ਜੀ। ਚਲੋ, ਗੁਰੂ ਤੇਗ ਬਹਾਦਰ ਸਾਹਿਬ ਦੇ ਹੈੱਡ। ਬੋਲੇ ਸੋ ਨਿਹਾਲ। ਕਾਕਾ ਗੁਰਸੇਵਕ ਸਿੰਘ ਜੀ, ਕਾਕਾ ਗੁਰਸੇਵਕ ਸਿੰਘ ਜੀ। ਹਾਂਜੀ, ਰਵਿੰਦਰ ਸਿੰਘ ਜੀ ਕੋਹਲੀ ਸਾਹਿਬ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਉਹ ਤਾਂ ਨਹੀਂ। ਭਾਈ ਨਾਮਦੇਵ ਜੀ। ਸੋ ਸਾਰਿਆਂ ਦਾ ਅਸੀਂ ਸਤਿਪੁਰਸ਼ਾਂ ਜੀ ਦਾ ਨਿਹਾਲ। ਬੋਲੇ ਸੋ ਨਿਹਾਲ। ਹੋਰ ਕਿਹੜਾ?
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅੱਜ ਸ਼ਹੀਦੀ ਦਿਹਾੜਾ ਸੀਗਾ ਤੇ ਵੈਸੇ ਤਾਂ ਹੁਣ 10 ਤਰੀਕ ਦਾ ਸੀਗਾ ਤੇ ਅਸੀਂ ਅੱਜ ਹੀ ਮਨਾਤਾ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਦਸਮੇਸ਼ ਨਗਰ ਧੂਰੀ ਦੀਵਾਨ ਸੀਗਾ 9 ਤੋਂ 11 ਤੇ 41 ਦਿਨਾਂ ਦੇ ਸੁਖਮਨੀ ਸਾਹਿਬ ਦੇ ਪਾਠ ਸੀਗੇ ਆਪਣੇ ਗੁਰਦੁਆਰਾ ਸਾਹਿਬ, ਅੱਜ ਸਮਾਪਤੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਲਕ ਸਾਰੀ ਦੁਨੀਆ ਦਾ, ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ, ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ। ਮਾਲਕ ਸਾਰੀ ਦੁਨੀਆ ਦਾ। ਅਰਜਨ ਦੇਵ ਗੁਰੂ ਜਪਿਓ ਜਿਨ ਅਰਜਨ ਦੇਵ ਗੁਰੂ।